ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਇਹਨਾਂ ਚੋਣਾਂ ਤੋਂ ਠੀਕ ਪਹਿਲਾਂ ਇੱਕ ਵੱਡਾ ਤੋਹਫਾ ਜਿਹੜਾ ਆ ਉਹ ਕੇਂਦਰ ਦੀ ਬੀਜੇਪੀ ਸਰਕਾਰ ਦੇ ਵੱਲੋਂ ਦੇਸ਼ ਵਾਸੀਆਂ ਨੂੰ ਦੇ ਦਿੱਤਾ ਗਿਆ। ਇੱਕ ਵੱਡਾ ਫੈਸਲਾ ਲਿਆ ਗਿਆ ਜਿਸ ਨੂੰ ਕੇਂਦਰੀ ਮੰਤਰਾਲੇ ਦੇ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਟਵੀਟ ਕਰਕੇ ਸਾਂਝਾ ਕੀਤਾ ਗਿਆ। ਕੇਂਦਰੀ ਮੰਤਰਾਲੇ ਦੇ ਵੱਲੋਂ ਜੇ ਸਾਂਝਾ ਕੀਤਾ ਗਿਆ ਤਾਂ ਜ਼ਾਹਿਰ ਤੌਰ ਦੇ ਉੱਤੇ ਇਸ ਮਾਮਲੇ ਦੇ ਵਿੱਚ ਵਜ਼ਨ ਹੈ, ਇਸ ਗੱਲ ਦੇ ਵਿੱਚ ਵਜ਼ਨ ਹੈ। ਔਰ ਅੱਜ ਸਵੇਰ ਤੋਂ ਜਿਹੜੇ ਨਵੇਂ ਅੰਕੜੇ ਆਏ ਨੇ ਉਹ ਵੀ ਹੈਰਾਨ ਕਰ ਦੇਣ ਵਾਲੇ। ਦਰਅਸਲ Petrol ਸਸਤਾ ਕਰ ਦਿੱਤਾ ਗਿਆ, Diesel ਸਸਤਾ ਕਰ ਦਿੱਤਾ ਗਿਆ, ਪਰ ਇਹ ਕਟੌਤੀ ਜਿਹੜੀ ਇਹਨਾਂ ਦੇ ਰੇਟਸ ਦੇ ਵਿੱਚ ਆਈ ਹੈ, ਉਸ ਕਟੌਤੀ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ ਹੋਵੇਗਾ ਔਰ ਅੰਕੜੇ ਕੀ ਕਹਿੰਦੇ ਨੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਕਿੰਨਾ ਘਟਿਆ Petrol Diesel, ਕਿੰਨੇ ਘਟੇ ਨੇ ਔਰ ਇਸ ਦੇ ਨਾਲ ਕੀ ਫਰਕ ਪਵੇਗਾ। ਹੈਰਾਨੀ ਦੀ ਗੱਲ ਹੈ, ਚੋਣਾਂ ਨਜ਼ਦੀਕ ਨੇ, ਕਿਸੇ ਵੇਲੇ ਵੀ ਚੋਣ ਜ਼ਾਬਤੇ ਦਾ ਐਲਾਨ ਕੀਤਾ ਜਾ ਸਕਦਾ ਆ ਔਰ ਸਿਰ ਤੇ ਖੜੀਆਂ ਲੋਕ ਸਭਾ ਚੋਣਾਂ ਤੇ ਉਸ ਤੋਂ ਪਹਿਲਾਂ ਦੋ ਦੋ ਰੁਪਏ Petrol ਤੇ Diesel ਘਟਾ ਦਿੱਤੇ ਗਏ ਨੇ, ਯਾਨੀ ਕਿ Petrol ਤੇ Diesel ਦੇ ਰੇਟ ਦੇ ਵਿੱਚ ਦੋ ਦੋ ਰੁਪਏ ਦੀ ਕਮੀ ਕਰ ਦਿੱਤੀ ਗਈ ਹੈ। ਐਵਰੇਜ Petrol ਜਿਹੜਾ ਪੰਜਾਬ ਦੇ ਅੰਦਰ ਹੈਗਾ ਆ ਉਹ ਹੁਣ ਛਿਆਨਵੇਂ ਰੁਪਏ ਦਾ ਮਿਲਦਾ ਪਿਆ, ਯਾਨੀ ਕਿ ਪੰਜਾਬ ਭਰ ਦੇ ਵਿੱਚ ਜਿਹੜਾ ਐਵਰੇਜ ਰੇਟ ਹੋ ਗਿਆ Petrol ਦਾ ਉਹ ਛਿਆਨਵੇਂ ਰੁਪਏ ਦੇ ਨਜ਼ਦੀਕ ਹੈਗਾ ਆ, ਜਦਕਿ ਪੰਜਾਬ ਭਰ ਦੇ ਵਿੱਚ ਐਵਰੇਜ ਰੇਟ Diesel ਦਾ ਜਿਹੜਾ ਹੈਗਾ ਉਹ ਛਿਆਸੀ ਰੁਪਏ ਹੈਗਾ। ਹਾਲਾਂਕਿ ਜੇ ਦੋ ਦੋ ਰੁਪਏ ਘਟਾਏ ਨੇ ਤਾਂ ਇਸ ਤੋਂ ਪਹਿਲਾਂ ਅਠਾਨਵੇਂ ਦੇ ਕਰੀਬ ਸੀ, ਅਠਾਨਵੇਂ ਨੜਿਨਵੇਂ ਦੇ ਕਰੀਬ Petrol ਸੀ ਤੇ ਜੇ Diesel ਦੀ ਗੱਲ ਕਰੀਏ ਤਾਂ ਅਠਾਸੀ ਤੋਂ ਉਨਾਨਵੇਂ ਦੇ ਵਿੱਚ ਜਿਹੜਾ Diesel ਸੀਗਾ ਉਹ ਸੀਗਾ। ਪਰ ਇਹਨਾਂ ਦੇ ਵਿੱਚ ਹੁਣ ਵੱਡੀ ਕਮੀ ਜਿਹੜੀ ਹੈ ਉਹ ਆ ਚੱਲੀ ਹੈ ਔਰ ਇਸੇ ਦੇ ਚੱਲਦੇ ਅੱਜ ਸਵੇਰ ਛੇ ਵਜੇ ਤੋਂ ਇਹ ਕਮੀ ਲਿਆਂਦੀ ਗਈ ਹੈ। ਸਵੇਰ ਛੇ ਵਜੇ ਤੋਂ ਨਵੇਂ ਹੁਕਮ ਇੰਪਲੀਮੈਂਟ ਕੀਤੇ ਗਏ ਨੇ ਔਰ ਸਵੇਰ ਛੇ ਵਜੇ ਤੋਂ ਦੋ ਰੁਪਏ ਸਸਤਾ ਫਿਊਲ ਮਿਲਦਾ ਪਿਆ, ਉਹ ਭਾਵੇਂ Petrol ਹੋਵੇ ਭਾਵੇਂ Diesel ਹੋਵੇ, ਪੂਰੇ ਭਾਰਤ ਦੇ ਵਿੱਚ ਦੋ ਰੁਪਏ ਸਸਤਾ ਕਰ ਦਿੱਤਾ ਗਿਆ ਹੈ। ਔਰ ਇਸ ਮਾਮਲੇ ਨੂੰ ਲੈ ਕੇ ਜੇ ਮੰਤਰਾਲੇ ਦੀ ਗੱਲ ਕਰੀਏ ਤਾਂ ਮੰਤਰਾਲੇ ਵੱਲੋਂ ਵੀ ਇਸ ਬਾਰੇ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ ਔਰ ਹੁਕਮ ਸੁਣਾ ਦਿੱਤੇ ਗਏ ਨੇ। ਸਾਰੀਆਂ ਆਇਲ ਮਾਰਕੀਟਿੰਗ ਕੰਪਨੀਆਂ ਨੂੰ, ਓ ਐਮ ਸੀਜ਼ ਨੂੰ ਹੁਕਮ ਸੁਣਾ ਦਿੱਤੇ ਗਏ ਨੇ ਔਰ ਸਵੇਰ ਅੱਜ ਸਵੇਰ ਛੇ ਵਜੇ ਤੋਂ ਲੈ ਕੇ, ਯਾਨੀ ਕਿ ਜਿਹੜੀ ਪੰਦਰਾਂ ਤਰੀਕ ਪੰਦਰਾਂ ਮਾਰਚ ਦੀ ਮਿਆਦ ਦਿੱਤੀ ਗਈ ਸੀ, ਪੰਦਰਾਂ ਮਾਰਚ ਤੋਂ ਸ਼ੁਰੂਆਤ ਹੋਣ ਜਾ ਰਹੀ ਸੀ ਇਸ ਨਵੇਂ ਹੁਕਮ ਦੀ, ਉਹ ਪੰਦਰਾਂ ਮਾਰਚ ਯਾਨੀ ਕਿ ਅੱਜ ਸਵੇਰ ਛੇ ਵਜੇ ਤੋਂ ਇਹ ਐਲਾਨ ਕੀਤਾ ਗਿਆ ਆ ਕਿ Petrol ਤੇ Diesel ਦਾ ਰੇਟ ਜਿਹੜਾ ਉਹ ਘਟਾ ਦਿੱਤਾ ਗਿਆ ਆ। ਲੋਕਾਂ ਵਾਸਤੇ ਵੱਡਾ ਤੋਹਫਾ ਮੰਨਿਆ ਜਾ ਰਿਹਾ। ਜੇ ਗੱਲ ਕਰੀਏ ਹਰਦੀਪ ਪੁਰੀ ਦੀ, ਯੂਨੀਅਨ ਮਿਨਿਸਟਰ ਹਰਦੀਪ ਸਿੰਘ ਪੁਰੀ ਦੀ, ਤੇ ਉਹਨਾਂ ਨੇ ਮੋਦੀ ਸਰਕਾਰ ਦੇ ਗੁਣਗਾਨ ਕੀਤੇ ਨੇ ਟਵੀਟ ਦੇ ਵਿੱਚ, ਇੱਕ ਲੰਮਾ ਚੌੜਾ ਟਵੀਟ ਲਿਖਿਆ ਤੇ ਉਸ ਦੇ ਵਿੱਚ ਮੋਦੀ ਸਰਕਾਰ ਦੇ ਗੁਣਗਾਨ ਕੀਤੇ ਨੇ। ਉਹਨਾਂ ਦਾ ਦਾਅਵਾ ਆ ਕਿ ਜਿੱਥੇ ਪੂਰਾ ਵਿਸ਼ਵ ਤੇਲ ਸੰਕਟ ਦੇ ਨਾਲ ਜੂਝਦਾ ਪਿਆ ਆ, ਜਿੱਥੇ ਪੂਰੇ ਵਿਸ਼ਵ ਦੇ ਵਿੱਚ ਤੇਲ ਨਾਲ ਸੰਬੰਧਿਤ ਸੰਕਟ ਜਾਰੀ ਨੇ, ਉੱਥੇ ਹੀ ਭਾਰਤ ਸਰਕਾਰ ਹੈ ਜਿਸ ਨੇ ਦੋ ਰੁਪਏ ਸਸਤਾ ਕਰ ਦਿੱਤਾ Petrol ਔਰ Diesel. ਹੈਰਾਨੀ ਦੀ ਗੱਲ ਹੈ, ਇਹ ਉਹ ਸਰਕਾਰ ਕਹਿ ਰਹੀ ਹੈ, ਉਹ ਸਰਕਾਰ ਦਾ ਨੁਮਾਇੰਦਾ ਇਹ ਗੱਲ ਕਹਿੰਦਾ ਨਜ਼ਰ ਆ ਰਿਹਾ ਹੈ ਜਿਹੜੀ ਸਰਕਾਰ ਦੇ ਰਾਜ ਵਿੱਚ ਲੰਘੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਦਸ ਸਾਲਾਂ ਦੇ ਰਾਜ ਦੇ ਵਿੱਚ Petrol ਦੀ ਕੀਮਤ ਜਿਹੜੀ ਹੈ ਉਹ ਛਿਆਹਠ ਰੁਪਏ ਤੋਂ ਵੱਧ ਕੇ ਸੌ ਰੁਪਏ ਤੱਕ ਪਹੁੰਚ ਗਈ। ਔਰ ਇਹਨਾਂ ਹਾਲਾਤਾਂ ਦੇ ਵਿੱਚ ਜਿੱਥੇ Petrol ਇੰਨੇ ਵੱਡੇ ਪੱਧਰ ਦੇ ਉੱਤੇ ਵਧਿਆ, ਇਸ ਦੀ ਮਾਤਰਾ, ਇਸ ਦਾ ਰੇਟ ਇੰਨੇ ਵੱਡੇ ਪੱਧਰ ਤੇ ਵਧਿਆ, ਉੱਥੇ ਹੁਣ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਤੋਂ ਪਹਿਲਾਂ ਆ ਕੇ, ਠੀਕ ਪਹਿਲਾਂ ਦੋ ਰੁਪਏ ਸਸਤਾ ਕਰ ਦੇਣਾ Petrol ਔਰ ਇਹ ਕਹਿ ਦੇਣਾ ਕਿ ਭਾਰਤ ਸਰਕਾਰ ਜਿਹੜੀ ਆ ਉਹ ਭਾਰਤ ਦੇ ਲੋਕਾਂ ਦੇ ਹੱਕ ਜਿਹੜੇ ਆ ਉਹ ਜਾਣਦੀ ਆ, ਉਹਨਾਂ ਦੇ ਹਿੱਤ ਦੇ ਵਿੱਚ ਫੈਸਲੇ ਸੁਣਾ ਰਹੀ ਹੈ। ਉੱਥੇ ਹੀ ਹਰਦੀਪ ਪੁਰੀ ਦੀ ਗੱਲ ਕਰੀਏ ਤਾਂ ਲੰਮਾ ਚੌੜਾ ਟਵੀਟ ਤਾਂ ਲਿਖਿਆ, ਪਰ ਨਾਲ ਦੀ ਨਾਲ ਵੰਨ ਸਵੰਨੀਆਂ ਕਵਿਤਾਵਾਂ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸ਼ਲਾਘਾ ਕੀਤੀ ਹੈ ਔਰ ਕਿਹਾ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਭਾਰਤ ਵਾਸੀਆਂ ਦੇ ਹੱਕ ਵਾਸਤੇ ਆਪਣੀ ਜੰਗ ਜਾਰੀ ਰੱਖਣਗੇ। ਪਰ ਹੈਰਾਨੀ ਦੀ ਗੱਲ ਹੈ, ਇਹ ਜਿਹੜੀ ਜੰਗ ਜਾਰੀ ਰੱਖ ਰਹੇ ਨੇ ਉਸ ਦੇ ਵਿੱਚ Petrol ਦੀ ਕੀਮਤ ਜਦੋਂ ਸੌ ਤੇ ਪਹੁੰਚ ਗਈ ਤੇ ਉਸ ਵੇਲੇ ਇਸ ਦਾ ਜਵਾਬ ਦੇਣ ਲਈ ਕੋਈ ਅੱਗੇ ਨਹੀਂ ਆਇਆ, ਪਰ ਹੁਣ ਦੋ ਰੁਪਏ ਘਟਾਉਣ ਲੱਗੇ ਵੱਡੇ ਪੱਧਰ ਦੇ ਉੱਤੇ ਐਲਾਨ ਕੀਤੇ ਜਾ ਰਹੇ ਨੇ, ਲੰਮੇ ਚੌੜੇ ਟਵੀਟਸ ਲਿਖ ਕੇ ਪਾਏ ਜਾ ਰਹੇ ਨੇ, ਮੰਤਰਾਲੇ ਵੱਲੋਂ ਖਾਸ ਤੌਰ ਦੇ ਉੱਤੇ ਇਸ ਸੰਬੰਧੀ ਟਵੀਟ ਕੀਤਾ ਜਾ ਰਿਹਾ। ਅਸੀਂ ਤੁਹਾਨੂੰ ਇੱਕ ਡਾਟਾ ਟੇਬਲ ਵੀ ਦਿਖਾ ਰਹੇ ਹਾਂ ਜਿਸ ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਦੋ ਹਜ਼ਾਰ ਚੌਵੀ ਤੱਕ ਦੇ ਸਾਰੇ ਅੰਕੜੇ ਮੌਜੂਦ ਨੇ, Petrol ਦੀ ਕੀਮਤ ਕਿਸ ਤਰ੍ਹਾਂ ਫਲਕਚੁਏਟ ਕੀਤੀ ਔਰ ਲਗਾਤਾਰ ਦੋ ਹਜ਼ਾਰ ਚੌਦਾਂ ਤੋਂ ਬਾਅਦ ਦੋ ਹਜ਼ਾਰ ਚੌਵੀ ਤੱਕ Petrol ਦੀ ਕੀਮਤ, Diesel ਦੀ ਕੀਮਤ ਵੱਧਦੀ ਗਈ ਹੈ। ਔਰ ਇੱਕ ਔਰ ਇੱਕ ਸਮਾਂ ਇਦਾਂ ਦਾ ਵੀ ਆਇਆ ਦੋ ਹਜ਼ਾਰ ਤੇਈ ਦੇ ਕਰੀਬ ਜਦੋਂ ਇਹ Petrol ਦੀ ਕੀਮਤ ਵੱਧ ਕੇ ਸੌ ਰੁਪਏ ਤੱਕ ਪਹੁੰਚ ਗਈ ਸੀ ਔਰ ਇਹੋ ਜਿਹਾ ਸਮਾਂ ਵੀ ਆਇਆ ਜਦੋਂ Diesel ਦੀ ਕੀਮਤ ਜਿਹੜੀ ਆ ਉਹ Petrol ਦੀ ਕੀਮਤ ਨੂੰ ਵੀ ਐਕਸੀਡ ਕਰ ਗਈ ਸੀ। ਯਾਨੀ ਕਿ ਇਹ ਸਾਰਾ ਕੁਝ ਮੋਦੀ ਸਰਕਾਰ ਦੇ ਵਿੱਚ ਵਾਪਰਿਆ। ਇਹ ਕੀਮਤ ਕਿਸ ਤਰ੍ਹਾਂ ਲਗਾਤਾਰ ਵੱਧਦੀ ਗਈ, ਇਸ ਨੂੰ ਲੈ ਕੇ ਕੋਈ ਜਵਾਬ ਨਹੀਂ ਹੈ। ਪਰ ਜਦੋਂ Petrol ਤੇ Diesel ਆਪਣੇ ਚਰਮ ਤੇ ਹੁੰਦੇ ਨੇ, ਉਹਨਾਂ ਦੀ ਕੀਮਤ ਆਪਣੇ ਚਰਮ ਤੇ ਹੁੰਦੀ ਹੈ, ਉਸ ਵੇਲੇ ਦੋ ਰੁਪਏ ਘਟਾ ਦੇਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਉਪਲਬਧੀ ਕਾਇਮ ਕਰਕੇ ਦਿਖਾ ਦੇਣਾ, ਇਹ ਸਵਾਲ ਖੜੇ ਕਰ ਰਿਹਾ। ਇਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਸਵਾਲਾਂ ਦੇ ਜਵਾਬ ਕਿਉਂ ਨਹੀਂ ਦਿੱਤੇ ਗਏ ਜਦੋਂ ਇਹ ਪੁੱਛਿਆ ਗਿਆ ਕਿ ਇਹ Petrol ਦੀ ਕੀਮਤ ਵੱਧ ਕੇ ਸੌ ਰੁਪਏ ਕਿੱਦਾਂ ਪਹੁੰਚ ਗਈ, ਇਹ Diesel ਦੀ ਕੀਮਤ ਵੱਧ ਕੇ ਨੱਬੇ ਰੁਪਏ ਤੱਕ ਕਿੱਦਾਂ ਪਹੁੰਚ ਗਈ? ਪਰ ਹੁਣ ਜਦੋਂ ਦੋ ਰੁਪਏ ਘਟਾ ਦਿੱਤੇ ਗਏ ਨੇ ਤਾਂ ਦੇਸ਼ ਭਰ ਦੇ ਵਿੱਚ, ਵਿਸ਼ਵ ਭਰ ਦੇ ਵਿੱਚ ਇਸ ਗੱਲ ਦਾ ਢੰਡੋਰਾ ਜ਼ਰੂਰ ਪਿੱਟਿਆ ਜਾ ਰਿਹਾ। ਪਰ ਇਹਨਾਂ ਹਾਲਾਤਾਂ ਨੂੰ ਲੈ ਕੇ ਕੀ ਦੋ ਰੁਪਏ ਕਟੌਤੀ ਬੀਜੇਪੀ ਨੂੰ ਵੋਟ ਦਵਾ ਸਕੇਗੀ ਜਾਂ ਫਿਰ ਇਸ ਦੋ ਰੁਪਏ ਦੀ ਕਟੌਤੀ ਦੇ ਨਾਲ ਕੀ ਲੋਕ ਹੁਮ ਹਮਾ ਕੇ ਬੀਜੇਪੀ ਨੂੰ ਵੋਟ ਪਾਉਣ ਪਹੁੰਚ ਜਾਣਗੇ, ਇਹ ਲੋਕਾਂ ਤੇ ਵੀ ਨਿਰਭਰ ਕਰਦਾ, ਕਿਉਂਕਿ ਆਮ ਤੌਰ ਦੇ ਉੱਤੇ ਇਸੇ ਤਰ੍ਹਾਂ ਹੁੰਦਾ ਜਦੋਂ ਚੋਣਾਂ ਨਜ਼ਦੀਕ ਹੁੰਦੀਆਂ, ਵੋਟਾਂ ਨਜ਼ਦੀਕ ਹੁੰਦੀਆਂ, ਉਸ ਵੇਲੇ ਕੋਈ ਇਹੋ ਜਿਹੀ ਸਕੀਮ ਕੱਢ ਕੇ ਲਿਆਈ ਜਾਂਦੀ ਹੈ ਜਿਸ ਦੇ ਵਿੱਚ ਘੱਟ ਮਾਤਰਾ ਦੇ ਵਿੱਚ ਕਟੌਤੀ ਕੀਤੀ ਜਾਂਦੀ ਹੈ, ਲੋਕਾਂ ਨੂੰ ਲਲਚਾਇਆ ਜਾਂਦਾ ਔਰ ਲੋਕ ਲਾਲਚ ਵਿੱਚ ਆ ਕੇ ਤੇ ਵੋਟਾਂ ਪਾ ਦਿੰਦੇ ਨੇ। ਔਰ ਇਸ ਵਾਰ ਵੀ ਕੀ ਇਸੇ ਤਰ੍ਹਾਂ ਹੋਵੇਗਾ? Petrol ਤੇ Diesel ਦੀਆਂ ਕੀਮਤਾਂ ਦੇ ਵਿੱਚ ਹੋਈ ਇਹ ਦੋ ਰੁਪਏ ਦੀ ਕਟੌਤੀ ਕਿ ਮੋਦੀ ਸਰਕਾਰ ਦੇ ਦੁਬਾਰਾ ਸਰਕਾਰ ਦੇ ਵਿੱਚ ਆਉਣ ਦਾ ਸਬੱਬ ਬਣੇਗੀ? ਆਉਣ ਵਾਲਾ ਸਮਾਂ ਇਸ ਸਵਾਲ ਦਾ ਜਵਾਬ ਦੇਵੇਗਾ ਔਰ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਸਾਹਮਣੇ ਆਉਂਦਾ ਹੈ, ਲੋਕ ਸਭਾ ਦੇ ਰਿਜ਼ਲਟਸ ਕੀ ਕਹਿੰਦੇ ਨੇ, ਉਹ ਸਮਾਂ ਦੱਸੇਗਾ। ਫਿਲਹਾਲ ਹਰ ਕੋਈ ਇਸ ਚੀਜ਼ ਵੱਲ ਧਿਆਨ ਦੇ ਰਿਹਾ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਵੱਲੋਂ ਕਿਹੜੇ ਐਲਾਨ ਕੀਤੇ ਜਾਂਦੇ ਆ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.